ਆਮੇ ਫੇਰ ਫੋਟੋ ਤੋਂ ਛੋੜਾ ਤੁਸੀ ਮੰਮੀ ਨੇ ਦੋ ਦੋ ਜਣ ਕੇ ਗਾਈਡਿੰਗ ਕਰਦਾ ਹੁਣ ਉਹਨਾਂ ਦੀ ਠੀਕ ਨਹੀਂ ਨਾ ਇਹਨਾਂ ਦੀ ਮੰਮੀ ਦਵਾ ਤੇ ਰੰਦਾ ਵੀ ਤੇ ਹੁਣ ਤਾਂ ਮੈਨੂੰ ਪਤਾ ਲੱਗਦਾ 15 20 ਦਿਨ ਉਹ ਮੰंजे ਤੇ ਵਿਚਾਰੀ ਨੂੰ ਕਰ ਪਾਈ। ਬਾਪੂ ਜੀ ਕੀ ਤੁਹਾਡਾ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ? ਪਰਸੇ ਮੇਰਾ ਨਾਮ ਜੀ ਸਿੱਧੂ ਵਾਲਾ ਤਰਮ ਬਹਿਬਲ ਬਹਾਦਰ ਦੇ ਵਿੱਚ ਰਹਿੰਦੇ ਹਾਂ ਜੀ ਤੇ ਬਹੁਤ ਬੜੀ ਹਾਲਤ ਹੈ ਜੀ ਕਿ ਜੈਵ ਨੂੰ ਕਰਜ਼ਾ ਚੱਕਿਆ ਹੀ ਮਕਾਨ ਜਿਹੜਾ ਰੱਖਿਆ ਤੇ 1200 ਦੋ ਤਾਰੀਖੇ ਦਾ ਰਸੇ ਦਾ ਕੋਈ ਕਰਜ਼ਾ ਸੀ ਪਿਆ ਕੇ ਪਨੇ ਜੰਗਲ ਵਤੂਏ। ਅਗਰ ਉਹ ਵਿਸ਼ੇ ਚ ਰੂਮ ਅਜਾ। ਉਹ ਹਮਾਰਾ ਕੋਲੀਅਮ ਪੈ ਤੁਹਾਨੂੰ ਪਤਾ ਸੀ ਗੁਰਪ੍ਰੀਤ ਅੱਜ ਵਾਪਸ ਆ ਰਿਹਾ। ਨਹੀਂ ਜੀ ਜਾਨ ਕੋਈ ਪਤਾ ਨਹੀਂ। ਤੁਸੀਂ ਖਬਰਾਂ ਸੁਣੀਆਂ ਸੀ ਕਿ ਵੈਸੇ ਅਮਰੀਕਾ ਦੇ ਵਿੱਚੋਂ ਤਾਂ ਹੋ ਰਹੀ ਹੈ। ਖਬਰ ਨਾ ਸਾਡੇ ਕੋਲ ਫੋਨ ਤੇ ਨਾ ਕੋਈ ਸੁਣੀ ਹੈਗਾ ਤੇ ਜੀ ਅੱਛਾ ਅੱਟਾ-ਬੱਟਾ ਆਉਂਦਾ ਹੀ ਪਤਾ ਲੱਗਦਾ ਜੀ। ਹੂੰ। ਕੋਈ ਪਤਾ ਲੱਗਾ ਵੀ ਆ ਗਾ ਲੋ। ਕਿੰਨੇ ਪੈਸੇ ਦੇ ਵਿੱਚ ਤੇ ਕਿਹੜੇ ਏਜੰਟ ਨਾਲ ਭੇਜਿਆ ਸੀ ਗੁਰੂ ਜੀ ਏਜੰਟ ਨਾਲ ਸਾਨੂੰ ਕੋਈ ਪਤਾ ਨਹੀਂ ਲੁਧਿਆਣੇ ਸਾਈਡ ਦਾ ਰੱਖਦੇ ਸੀ ਤੇ 45000 ਰੁਪਏ ਲੱਗੇ ਬੰਦੇ ਸਾਡੇ ਲੱਗੇ ਅੱਛਾ ਜੀ ਇਹ ਪੈਸੇ ਦਾ ਕਿੱਥੋਂ ਤੁਸੀਂ ਬੰਦੋਬਸ ਕੀਤਾ ਤੁਹਾਡੇ ਹਾਲਾਤ ਦੇਖ ਕੇ ਤਾਂ ਲੱਗਦਾ ਨਹੀਂ ਕਿ ਹਾਲਾਤ ਨਹੀਂ ਕਿ ਕੋਈ ਰਿਸ਼ਤੇਦਾਰਾਂ ਕੋਲ ਲੈ ਆ ਲੈ ਲੱਖ 2 ਲੱਖ ਕੇ ਭੈਣ ਭਰਾ ਕੋਈ ਕਹਿੰਿਆ ਸੀ 2-3 ਜੀ ਆਜੀ ਸੀ ਬਾਬਾ ਉਹਨਾਂ ਕੋਲ ਥੋੜੇ ਥੋੜੇ ਪਰ ਇੱਕ ਮਕਾਨ ਕਹਿੰਨੇ ਰੱਖਿਆ ਜੀ ਏਦਾਂ ਕਰਕੇ ਪਾਇਆ ਇਕੱਠੇ ਕਿੱਥੇ ਮੰਗ ਕਰਦੇ ਹੋ ਕੀ ਮੰਗ ਕਰਦੇ ਹੋ ਕੀ ਕਹਿਣਾ ਚਾਹ ਰਹੇ ਹੋ ਮੰਗੇ ਹੋਈ ਕਰਦੇ ਆ ਜੀ ਨੀ ਮਤ ਹੋ ਸਕੇ ਸਰਕਾਰ ਕੋਲ ਇਹ ਸਾਡੀ ਜੇ ਤਰਪਾ ਕਰੇ ਜੀ ਨੰਗਾ ਹੋ ਗਏ ਮਕਾਨ ਵੀ ਗਿਆ ਸਾਡੇ ਕੋਲ ਪਹਿਰ ਤੇ ਹੁਣ ਇੱਕ ਮੁਸਾਫਰ ਤੋਂ ਦੱਡੂ ਗਗਰਾ ਤਾਨੂੰ ਉਮੀਦ ਹੈ ਗੁਰਪ੍ਰੀਤ ਕਦੋਂ ਘਰੇ ਆਏਗਾ ਕੁਝ ਪਤਾ ਆਏਗਾ ਨਹੀਂ ਜੀ ਹਮ ਤਾਂ ਦੇਦੂ ਪਤਾ ਲੱਗਾ ਹਮ ਤਾਂ ਪਤਾ ਹੀ ਨਹੀਂ 15 ਦਿਨ ਹੋ ਗਏ ਗੱਲ ਹੀ ਹੋਈ ਕਿ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਆ ਸਰਫ ਬਾਬਲ ਬਾਦ ਹੈ ਮੇਰਾ ਨਾਮ ਹਿੰਦਰ ਸਾਨੂੰ ਪਤਾ ਕਿ ਅੱਜ ਤੁਹਾਡਾ ਲੜਕਾ ਗੁਰਪ੍ਰੀਤ ਜਿਹੜਾ ਆ ਵਿਦੇਸ਼ ਤੋਂ ਵਾਪਸ ਆ ਗਿਆ ਉਹ ਗਲਤ ਤਰੀਕੇ ਦੇ ਨਾਲ ਅਮਰੀਕਾ ਜਾਣਾ ਚਾਹੁੰਦਾ ਸੀ ਉੱਥੇ ਪੜਿਆ ਗਿਆ ਸੀ ਉਤੋਂ ਦੀ ਸਰਕਾਰ ਨੇ ਫਰਕੇ ਉਹਨੂੰ ਰਿਪੋਰਟ ਕਰ ਦਿੱਤਾ ਨਹੀਂ ਪਤਾ ਸਾਨੂੰ ਨਹੀਂ ਸਾਨੂੰ ਪੇਟ ਹੀ ਨਹੀਂ ਗੱਲਦਾ ਵੀ ਮਤ ਬਾਖਸਿਆਊਗਾ ਜਾਂ ਕੱਦਦਾ ਹੋਊਗੀ ਅਹੀ ਤਾਂ ਸਾਨੂੰਰਾ ਤੁਸੀਂ ਨਹੀਂ ਆਇਆ ਤਾਂ ਸਾਨੂੰ ਪਤਾ ਲੱਗਾ ਬੱਚੋ ਜੀ ਨੇ ਸਾਨੂੰ ਕੋਈ ਪਤਾ ਨਹੀਂ ਅਹੀ ਤਾਂ ਖ ਵੀ ਚਲੋ ਬੱਚਾ ਗਿਆ ਵਾ ਤੇ ਲੋਟ ਸਾਰੇ ਲੱਗ ਗਿਉ ਹਮ ਆਪਿਆ ਜਦ ਕੋ ਪਤਾ ਲੱਗਾ ਸਾਨੂੰ ਵੀ ਮਤ ਲੱਗਾ ਕੀ ਮੰਗ ਕਰਦੇ ਹੁਣ ਮੰਗ ਮਾਰਾਗਾ ਮਹਾਰਾਜ ਹੁਣ ਥਾਂ ਮਕਾਨ ਵੀ ਗਿਆ ਘਰ-ਬਾਰ ਵੀ ਗਿਆ ਬੱਚੇ ਵੀ ਰੋਣ ਲੰਗੇ ਕੋਈ ਹੱਤ ਨਹੀਂ ਰਹਿ ਗਈ ਇਹ ਤਾਂ ਤੁਸੀਂ ਸਰਕਾਰ ਹੀ ਆ ਜੋ ਕੋਈ ਮਾੜੀ ਮੋਟੀ ਮੱਛ ਕਰ ਦਵੇ ਟੰਗੜੀ ਰੋਟੀ ਖਾਂਦੇ ਰਹਿ ਜਾਾਂਗੇ ਨਹੀਂ ਤਾਂ ਕੋਈ ਬਾਗ ਤੁਹਾਨੂੰ ਲੱਗਦਾ ਕਿ ਬੱਚੇ ਨੂੰ ਇਸ ਤਰ੍ਹਾਂ ਵਿਦੇਸ਼ ਨਹੀਂ ਜਾਣਾ ਚਾਹੀਦਾ ਇੱਕੋ ਇੱਕ ਬੱਚਾ ਸੀ ਪਾਲ-ਪੋਸ਼ ਕੇ ਤੁਸੀਂ ਵਿਦੇਸ਼ ਭੇਜ ਮਹਾਰਾਜ ਇੱਥੇ ਕੀ ਦਿਹਾੜੀ ਦੇ ਕੋਈ ਕਰ ਲੈਂਦਾ ਵਾ ਤਾਂ ਕੋਈ ਪੈਸੇ ਨਹੀਂ ਮਿਲਦਾ ਤੇ ਇਹ ਦਿੱਥਵੀ 4 500 ਨਾ ਦਿਹਾੜੀ ਦੇ ਨਾਲ ਆ ਮਤਲਬ ਕੀ ਕਰੂਗਾ ਹੁੰਦਾ ਬੱਚੇ ਪਾਲੂਗਾ ਤਾਂ ਮਤਲਬ ਕੋਈ ਸਾਧਨ ਮਾਰਾ ਮੋਟਾ ਕਰ ਤੇ ਜਾਊਗਾ ਕਿਤੇ ਰਾਹ ਦੇ ਵਿੱਚ ਵਿਗੜ ਜਾਵੇ ਤੇ ਉਹ ਉਹਨੂੰ ਬਣਾਊਗਾ ਕਿ ਆਪ ਜਾਊਗਾ ਕੋਈ ਬਾ ਨਹੀਂ ਜਿੱ ਕਿਸੇ ਬਣੇ ਨਹੀਂ ਤਾਂ ੱਕੇ ਖਾਂਦੀ ਕੀ ਲੋੜ ਹੈ ਜੇ ਮਤਲਬ ਇੱਥੇ ਰੋਪੀ ਦਾ ਜਿਗਾਰ ਹੋਵੇ ਰਿਸ਼ਤੇਦਾਰਾਂ ਨੇ ਵੱਖ ਤੱਕੜ ਪਹਿ ਮੋੜ ਜਦ ਕੋ ਮਗਾ ਬੈਨਰ ਪਈਆ ਚੱਕਿਆ ਉਹਨੇ ਵੱਖ ਕਹਿਣਾ ਵੀ ਸਾਨੂੰ ਥਾਂ ਦੇ ਉਹ ਚਾਹ ਤਹਿ ਜੇ ਹੁਣ ਤੁਸੀਂ ਕੀ ਸੋਚਦੇ ਹੋ ਅਸੀਂ ਸੋਚਦੇ ਹਾਂ ਵੀ ਜੇ ਸਾਡੀ ਸਰਕਾਰ ਨਾਇਤ ਕਰ ਜਾਵੇ ਤੁਹਾਡੀ ਮੋਟੀ ਤੇ ਚਲੋ ਅਸੀਂ ਮਤਲਬ ਮੜੇ ਮੜ ਰੋਟੀ ਖਾਂਦੇ ਰਹਿ ਜਾਂਦੇ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਏਜੰਟ ਭੇਜਦੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਔਰ ਤੁਹਾਡੇ ਪੈਸੇ ਵਾਪਸ ਹੋਣੇ ਚਾਹੀਦੇ ਹਾਂ ਹਾਂਜੀ ਹਾਂਜੀ ਬਿਲਕੁਲ ਸਹੀ ਹੈ ਜੀ ਜਨੇ ਜੱਟ ਨੇ ਧਰ ਤੋਂ ਪੈਸੇ ਲਿਆ ਔਰ ਉਹ ਗੈਰ ਕਾਨੂੰਨੀ ਉਹਨੂੰ ਭੇਜਿਆ ਹਾਂਜੀ ਉਹਦੇ ਤੇ ਬੰਦੀ ਕਾਰਵਾਈ ਹੋਣੀ ਚਾਹੀਦੀ ਬੰਦੀ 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 ਵੀ ਆ ਜੀ ਬੰਦੀ ਵੀ ਬੰਦੀ ਵੀ ਆ